ਸੱਪ ਦੀ ਜੋਨੀ ਇਸ ਕਰਕੇ ਮਿਲ ਗਈ, ਇਹਨੇ ਆਹ ਕੰਮ ਕਰ ਲਿਆ, ਮਰਨ ਲੱਗੇ ਸਾਰੀ ਉਮਰ ਇਹੀ ਕੰਮ ਦੇ ਵਿੱਚ ਧਿਆਨ ਰੱਖੇ। ਅੰਤ ਕਾਲ ਜੋ ਲక్ష్ਮੀ ਸਿਮਰੇ, ਐਸੀ ਚਿੰਤਾ ਮੈਂ ਜੋ ਮਰੇ। ਸਰਪ ਜੋਨ ਕੀ ਕਹਿੰਦੇ ਆਪਾਂ, ਆਹੀ ਜੱਗ, ਆਹ ਜੱਗ ਮਿੱਠਾ, ਅਗਲਾ ਕੰਨ ਡਿੱਠਾ। ਉਹਨਾਂ ਨੂੰ ਗੁਰਮਤਿ ਦੀ ਸੰਬੰਧ ਨਹੀਂ ਹੁੰਦੀ। ਉਹਨਾਂ ਨੇ ਬਸ ਆਪਣੇ ਨਾ ਜੋਸ਼ ਵਿੱਚ ਕਹਿਣਾ ਆਹੀ ਆ ਸੰਸਾਰ ਵੀ ਅਸੀਂ ਤੁਹਾਡੀ ਨਹੀਂ ਮੰਨਣੀ, ਅਸੀਂ ਗੁਰਬਾਣੀ ਦੀ ਸੁਣਨੀ ਹੈ। ਗੁਰਬਾਣੀ ਕਹਿੰਦੀ ਹੈ ਈਹਾਂ ਖਾਟ ਚਲੋ ਹਰਲਾ ਆਗੇ ਵਸਨ ਸੇਲ। ਭਾਵ ਨਿੱਤ ਵਾਲੀ ਬਾਣੀ ਜਿਹੜੀ ਸਾਨੂੰ ਨਿੱਤ ਨੇਮ ਦਾ ਮਤਲਬ ਹੀ ਇਹ ਹੈ ਕਿ ਸਾਨੂੰ ਸਮਝ ਆਵੇ ਸੱਚਾਈ ਦੀ ਵੀ ਜੱਗ ਇਹ ਤੇਰਾ ਨਹੀਂ ਹੈ, ਇਹ ਤਾਂ ਜੱਗ ਇੱਕ ਤੂੰ ਪ੍ਰਾਹੁਣਾ ਬਣ ਕੇ ਆਇਆ, ਇੱਥੋਂ ਤੂੰ ਤੁਰ ਜਾਣਾ, ਇੱਥੇ ਤੇਰਾ ਸਦਾ ਵਸੇਵਾ ਨਹੀਂ, ਨਾ ਇਸ ਧਰਤੀ ਤੇ ਨਾ ਇਸ ਸਰੀਰ ਤੇ, ਇੱਥੋਂ ਨਿਕਲ ਕੇ ਗਾਂਹ ਜਾਣਾ। ਗੁਰਮਤਿ ਦੇ ਧਾਰਨੀ ਬਣਿਆ ਕਰੋ। ਗੁਰਮਤਿ ਦਾ ਗਿਆਨ ਪ੍ਰਾਪਤ ਕਰਕੇ ਗਿਆਨ ਦੇਈਦਾ ਹੁੰਦਾ, ਐਵੇਂ ਨਹੀਂ ਬੋਲਦੇ ਨਹੀਂ ਇਹ ਜੱਗ ਆ, ਅੱਗੇ ਕਿਹਨੇ ਦੇਖਿਆ, ਕਿਹੜਾ ਮਰ ਕੇ ਕਿੱਥੇ ਜਾਂਦਾ। ਆਹ ਦੇਖ ਪਾਤਸ਼ਾਹ ਸਾਰਾ ਕੁਛ ਹੀ ਕਹਿੰਦੇ ਜਾਨਾ ਤੋ ਮੁਖ ਚੋਟਾਂ ਖਾਏਗਾ। ਕਹਿੰਦੇ ਫਿਰ ਤੇਰੇ ਜਦੋਂ ਉਸਨੇ ਲੇਖਾ ਮੰਗਣਾ, ਕਹਿੰਦੇ ਜੇ ਤੂੰ ਸਿਮਰਨ ਭਜਨ ਦਿਆ ਨਹੀਂ ਕੀਨੀ ਤੋ ਮੁਖ ਚੋਟਾਂ ਖਾਏਗਾ। ਧਰਮ ਰਾਏ ਜਬ ਲੇਖਾ ਮੰਗੇ ਤਾਂ ਕਿਆ ਮੁਖ ਲੈ ਕੇ ਜਾਏਗਾ। ਧਰਮ ਰਾਏ ਨੇ ਲੇਖਾ ਮੰਗਣਾ ਬਈ, ਉਹ ਤਾਂ ਹਰ ਪਲ ਲੇਖਾ ਲੈ ਰਹੇ ਆ। ਉੱਥੇ ਇਹ ਨਹੀਂ ਆ ਜਾ ਵੀ ਤੇਰੀ ਤਰੀਕ ਪੈ ਗਈ ਹੁਣ ਤੇਰਾ ਵੀ ਹਿਸਾਬ ਕਿਤਾਬ ਕਰੀਏ। ਉਹ ਤਾਂ ਐ ਕਰ ਪਕੜੇ, ਕਹਿੰਦੇ ਇੱਧਰੋਂ ਕੀਤਾ ਨਾਲ ਹੀ ਲੇਖਾ ਹੋ ਗਿਆ। ਐ ਕਰ ਪਾਈਏ ਕਰੀਏ ਸੋ ਐ ਕਰ ਪਾਏ। ਭਾਵ ਵੀ ਇੱਥੇ ਕੀਤਾ ਨਾਲ ਹੀ ਲਿਖਤ ਹੋ ਗਈ ਉਹਦੀ। ਉੱਥੇ ਇਹ ਨਹੀਂ ਹੈ ਕਿ ਤੈਨੂੰ ਚਲੋ ਭਾਈ ਬੰਦਾ ਮਰ ਗਿਆ, ਸਰੀਰ ਛੱਡ ਗਿਆ, ਆ ਜਾਓ ਭਾਈ ਇਹਦੀ ਵਾਰੀ ਆ ਗਈ ਹੁਣ। ਉਹ ਤਾਂ ਲੇਖਾ ਨਾਲ ਦੀ ਨਾਲ ਆ, ਇੱਥੋਂ ਮਰਿਆ ਨਾਲ ਹੀ ਸਰੀਰ, ਆਤਮਾ ਦੂਸਰੇ ਸਰੀਰ ਦੇ ਵਿੱਚ ਪ੍ਰਵੇਸ਼ ਕਰ ਜਾਣੀ ਹੈ। ਤੇ ਕਹਿੰਦੇ ਉੱਥੇ ਧਰਮ ਰਾਏ ਨੇ ਤੇਰਾ ਲੇਖਾ ਮੰਗਣਾ। ਲੇਖਾ ਰੱਬ ਮੰਗੇਸੀਆ, ਭਾਵ ਇੱਥੇ ਰੱਬ ਹੈ ਨਹੀਂ ਸਾਡੇ ਕੋਲ, ਸਾਡਾ ਕੋਈ ਸੰਬੰਧ ਨਹੀਂ। ਭਾਵ ਇੱਥੋਂ ਸਰੀਰ ਚੋਂ ਨਿਕਲ ਕੇ ਸਾਡਾ ਲੇਖਾ ਬਣਨਾ, ਉਸ ਲੇਖੇ ਦੇ ਮੁਤਾਬਕ ਸਾਡੀ ਜੋਨ ਮਿਲਣੀ। ਲੇਖਾ ਰੱਬ ਮੰਗੇਸੀਆ ਬੈਠਾ ਕੱਢ, ਤੇ ਪਾਤਸ਼ਾਹ ਕਹਿੰਦੇ ਭਲਿਆ ਮਾਨਸਾ, ਜਦੋਂ ਧਰਮ ਰਾਏ ਨੇ ਤੇਰਾ ਲੇਖਾ ਮੰਗਣਾ ਤਾਂ ਕਿਆ ਮੁਖ ਲੈ ਕੇ ਜਾਏਗਾ? ਕਿ ਤੂੰ ਵੀ ਭਾਈ ਦੇਸ਼ ਵਿਦੇਸ਼ ਬੈਠਾ, ਆਪਣੇ ਨਗਰ ਆਇਆ, ਵਾਪਸ ਆਇਆ, ਜੇਬ 'ਚ ਕੁਛ ਵੀ ਨਹੀਂ ਹੈ, ਤੇ ਕੀ ਕਹੇਗਾ? ਤੇ ਘਰਦਿਆਂ ਨੇ ਕਹਿਣਾ ਤੂੰ ਚੰਗਾ ਜਾਂਦਾ ਹੀ ਨਾ, ਜਿਹੜਾ ਇੱਕ ਕਿੱਲਾ ਸੀ ਉਹ ਵੀ ਤੂੰ ਗਵਾ ਦਿੱਤਾ, ਖਾਲੀ ਮੁੜ ਕੇ ਆ ਗਿਆ। ਨਿਮੂਣਾ ਹੀ ਹੋਏਗਾ ਨਾ, ਕਿਸੇ ਝੁਕਾਉਣਾ ਪਵੇਗਾ। ਪਰ ਜੇ ਖਜ਼ਾਨਾ ਭਰਿਆ ਹੋਊਗਾ ਫਿਰ ਟੌਰ ਦੇ ਨਾਲ ਭਾਈ ਪੰਜ ਸੱਤ ਮੁੰਦੀਆਂ ਸੱਜੇ ਹੱਥ, ਪੰਜ ਸੱਤ ਖੱਬੇ ਹੱਥ, ਦੋ ਚਾਰ ਹਾਰ ਮੋਟੇ ਮੋਟੇ ਗਲੇ 'ਚ ਵੀ ਦਿਖਾਉਣਾ ਵਾ ਵੀ ਇੰਨਾ ਮੈਂ ਕੁਝ ਖੱਟਿਆ ਉੱਥੇ, ਤੁਸੀਂ ਵੀ ਖੱਟ ਕੇ ਲਿਆਓ। ਪਰ ਇਹ ਨਹੀਂ ਦੱਸਦੇ ਮੈਂ ਖੱਟਿਆ ਕਿਵੇਂ, ਵੀ ਅਠਾਰਾਂ ਅਠਾਰਾਂ ਵੀਹ ਵੀਹ ਘੰਟੇ ਭਾਈ ਮੈਂ ਇੱਕ ਪੈਰ 'ਤੇ ਖੜ੍ਹ ਕੇ ਡਿਊਟੀ ਕੀਤੀ ਹੈ ਕਿ ਖੇਤ 'ਚ ਵੜ ਜਾਂਦੇ ਸੀ, ਇੱਕ ਪਾਸੇ ਜਾਂਦੇ ਸੀ, ਕਿਲੋਮੀਟਰ ਦਾ ਲੰਬਾ ਖੇਤ ਹੁੰਦਾ ਸੀ। ਦੇਖਿਆ ਦਾਸ ਨੇ ਇਟਲੀ ਦੇ ਵਿੱਚ, ਕਹਿੰਦੇ ਬਾਬਾ ਜੀ ਸਾਡੇ ਆਹ ਹਾਲਤ ਨੇ ਇੱਥੇ। ਮੈਂ ਕਿਹਾ ਭਾਈ ਤੁਸੀਂ ਹਾਲਤ ਆਪਦੇ ਆਪ ਹੀ ਬਣਾਉਂਦੇ ਹੋ। ਕਹਿੰਦੇ ਆਹ ਦੇਖੋ ਬਾਬਾ ਜੀ ਕਿੰਨਾ ਲੰਬਾ ਖੇਤ, ਇੱਕ ਡੇਢ ਕਿਲੋਮੀਟਰ ਲੰਬਾ ਉਹਦਾ ਕਿਆਰਾ। ਹੁਣ ਉਹ ਭਾਈ ਨਵੀਂ ਤਕਨੀਕ ਵਾਲੇ ਆ, ਆਪਾਂ ਤਾਂ ਉਹੀ ਪੁਰਾਣੀਆਂ ਤਕਨੀਕਾਂ 'ਚ ਜੁੜੇ ਬੈਠੇ ਹਾਂ ਕਿ ਸਾਨੂੰ ਕੋਈ ਬਣਾ ਕੇ ਦੇ ਦੇਵੇ ਤੇ ਅਸੀਂ ਉਸ ਨੂੰ ਵਰਤੀਏ। ਜਿਹੜੇ ਦੇਸ਼ ਤਰੱਕੀ ਕਰਦੇ ਆ ਨਾ, ਹੁਣ ਚੀਨ ਹੈ, ਉਹ ਅੱਜ ਦਾ ਚੀਨ ਤੇ ਅੱਜ ਤੋਂ ਕੋਈ ਪਿਛਾਂਹ ਨੂੰ ਨਿਗਾਹ ਮਾਰੋਗੇ ਨਾ ਦਸ ਵੀਹ ਪੰਜਾਹ ਸੌ ਸਾਲ ਪਿੱਛੇ ਨੂੰ, ਉੱਥੇ ਵਰਗੀ ਭੁੱਖਮਰੀ ਕਿਤੇ ਹੈ ਹੀ ਨਹੀਂ ਸੀ, ਇੰਨੇ ਬੁਰੇ ਹਾਲਾਤ ਸੀ। ਪਰ ਉਹਨਾਂ ਲੋਕਾਂ ਦੇ ਵਿੱਚ ਇੱਕ ਗਿਆਨ ਆਇਆ, ਸਮਝ ਆਈ ਕਿ ਗਿਆਨ ਦੀ ਕਿੰਨੀ ਜ਼ਰੂਰਤ, ਐਜੂਕੇਸ਼ਨ ਆਈ। ਜੋ ਅੱਜ ਉਹ ਬਣਾ ਰਹੇ ਹਨ ਦੁਨੀਆ ਦੇ ਵਿੱਚ, ਔਰ ਉਹਨਾਂ ਦੀ ਜੋ ਪੋਜੀਸ਼ਨ ਬਣ ਗਈ ਹੈ ਕਿ ਚਾਰੋਂ ਤਰਫ ਉਹਨਾਂ ਦੇ ਨਾਂ ਦਾ ਸਮਾਨ ਦਾ ਡੰਕਾ ਵੱਜਦਾ ਹੈ ਕਿ ਜਿਹੜੇ ਭਾਈ ਬ੍ਰਿਜ, ਸੜਕਾਂ, ਹੋਰ ਕੁਛ ਤਕਨੀਕ, ਬਿਲਡਿੰਗਾਂ ਬਣਾਈਆਂ, ਉਹ ਭਾਈ ਤੁਸੀਂ ਤਾਂ ਸੋਚ ਵੀ ਨਹੀਂ ਸਕਦੇ ਇੰਡੀਆ ਵਾਲਿਓ, ਖਾਸ ਤੌਰ ਆਪਾਂ ਉੱਥੇ ਜੁੜੇ ਬੈਠੇ ਹਾਂ। ਇਹ ਨਹੀਂ ਹੈ ਕਿ ਬੈਠੇ ਬੈਠੇ ਕੋਈ ਤਕਨੀਕ ਦੀ, ਉਹ ਆਪਣੇ ਵਾਂਗੂ ਨਹੀਂ ਬਹਿੰਦੇ ਸੜਕਾਂ 'ਤੇ ਜਾ ਕੇ। ਉਹ ਜਦੋਂ ਬਹਿੰਦੇ ਆ ਨਾ, ਉਹ ਸੋਚਦੇ ਆ ਕਿ ਆਹ ਕਾਰਜ ਆ, ਇਹ ਟੁੱਟਿਆ ਹੋਇਆ। ਉਹ ਕਹਿੰਦੇ ਹੁੰਦੇ ਆ ਨਾ ਵੀ ਕਿ ਜ਼ਰੂਰਤ, ਕਿ ਲੋੜ ਬੰਦੇ ਦੀ ਕਾਢ ਦੀ ਮਾਂ ਹੁੰਦੀ ਹੈ ਨਵੀਂ ਖੋਜ ਦੀ ਜ਼ਰੂਰਤ। ਉਹ ਬੈਠੇ ਬੈਠੇ ਕਹਿੰਦੇ ਇਹਨੂੰ ਇੱਦਾਂ ਕਰੀਏ, ਉਹ ਨਿੱਤ ਪ੍ਰਤੀ ਨਵੇਂ ਨਵੀਆਂ ਮਸ਼ੀਨਾਂ, ਹਰ ਕੋਈ ਕਾਰਜ, ਇੱਥੋਂ ਤੱਕ ਕਿ ਕਹਿੰਦੇ ਸਾਨੂੰ ਡਾਕਟਰ ਬੰਦਿਆਂ ਦੀ ਲੋੜ ਵੀ ਨਹੀਂ ਹੈ, ਸਾਰਾ ਕੁਛ ਕੰਪਿਊਟਰਾਈਜ਼ ਹੀ ਹੈ। ਸਾਰਾ ਕੁਛ ਪਤਾ ਕੌਣ ਕਰਦਾ? ਏ ਆਈ ਰੋਬੋਟ ਕਰਦੇ ਆ, ਸਰਵਿਸ ਕਰਦੇ ਆ, ਸੜਕਾਂ ਸਭ ਆਪਣੇ ਆਪ ਹੀ ਹੋਈ ਜਾਂਦਾ ਸਭ ਕੁਛ। ਆਪਾਂ ਸੋਚਦੇ ਹੀ ਕੁੱਖ ਨਹੀਂ, ਉੱਥੇ ਹੀ ਬੈਠੇ ਆ, ਬਸ ਰੋਟੀ ਮਿਲਦੀ ਆ ਖਾਣ ਨੂੰ, ਉਹ ਝੋਨਾ ਬੀਜ ਲਿਆ, ਕਣਕ ਬੀਜ ਲਈ, ਬਸ ਤੁਰੇ ਫਿਰਦੇ ਆ ਇੱਥੇ ਹੀ। ਉਹ ਭਾਈ ਕੁਛ ਕੱਢੋ ਤਕਨੀਕ ਨਵੀਂ, ਪਾਣੀ ਖਤਮ ਹੋਈ ਜਾਂਦਾ ਥੱਲਿਓਂ, ਦਿਨੋਂ ਦਿਨ ਥੱਲੇ ਜਾ ਰਿਹਾ ਵਾ। ਫਿਰ ਕੀ ਕਰੋਗੇ? ਜਮਾਂ ਹੀ ਰੇਗਿਸਤਾਨ ਬਣ ਗਿਆ, ਫਿਰ ਵੀ ਕਿਤਾ ਕੁਛ ਹੱਲ ਕਰੋਗੇ? ਉਦੋਂ ਚੰਗਾ ਹੈ ਪਹਿਲਾਂ ਹੱਲ ਕਰ ਲਈ।
ਕਿ ਇੱਥੇ ਜਾ ਕੇ ਅਸੀਂ ਦੇਖਦੇ ਹਾਂ ਵਿਦੇਸ਼ਾਂ ਵਿੱਚ ਜਾ ਕੇ ਇਹ ਨਹੀਂ ਦੱਸਦੇ ਕਿ ਮੇਰੇ ਇੰਨੇ ਸੋਨਾ ਪਾਇਆ, ਆਉਂਦੇ ਆਪਣੇ ਵਿਦੇਸ਼ਾਂ ਦੇ ਵਿੱਚੋਂ ਕੋਈ ਆਇਆ ਭਾਈ ਗੁੱਸਾ ਵੀ ਨਾ ਕਰ ਜੀ, ਪਰ ਤੁਹਾਨੂੰ ਸੁਮੱਤ ਵੀ ਦੇਣੀ ਜ਼ਰੂਰੀ ਹੈ ਨਾ। ਇਹ ਵੀ ਦੱਸਿਆ ਕਰੋ ਮੈਂ ਕਮਾਏ ਕਿਵੇਂ ਆ। ਕਿ ਇੱਥੇ ਤਾਂ ਭਾਈ ਮੈਂ ਕਦੇ ਆਪਣਾ ਗਲਾਸ ਨਹੀਂ ਟੇਬਲ ਤੋਂ ਚੱਕਿਆ ਸੀ, ਮਾਂ ਚੱਕੇ, ਭੈਣ ਚੱਕੇ, ਨਾ ਚੱਕੇ, ਮੈਨੂੰ ਕੋਈ ਚਿੰਤਾ ਨਹੀਂ। ਉੱਥੇ ਤਾਂ ਮੈਂ ਕਾਗਜ਼ ਵੀ ਚੁੱਕਦਾ ਰਿਹਾ, ਮੈਂ ਸੜਕਾਂ ਵੀ ਸਾਫ਼ ਕਰਦੇ ਹਾਂ, ਮੈਂ ਘਰ ਦੇ ਆਪਦੇ ਵਿਹੜੇ 'ਚ ਕਦੇ ਮਾੜਾ ਜਿਹਾ ਤੀਲਾ ਚੁੱਕ ਕੇ ਨਹੀਂ ਦੇਖਿਆ। ਉੱਥੇ ਕਿਲੋਮੀਟਰ ਲੰਬੀ ਮੈਂ ਸੜਕ ਸਾਫ਼ ਕਰਦਾ ਸੀ ਹਰ ਦਿਨ। ਬੜੇ ਔਖੇ ਕੰਮ ਨੇ ਭਾਈ, ਬਾਹਰੋਂ ਡਾਲਰ ਦੇਖਦੇ ਆ, ਪਰ ਉਹਨਾਂ ਦੇ ਜੋ ਕਾਰਜ ਨੇ ਬੜੇ ਮਿਹਨਤ ਵਾਲੇ ਆ। ਕਿ ਉੱਥੇ ਤਾਂ ਭਾਈ ਇੱਥੇ ਆਪਾਂ ਕਰਦੇ ਨਹੀਂ ਕਿ ਸਾਨੂੰ ਦੁਨੀਆ ਦੇ ਦੇ, ਉੱਥੇ ਦੇਖਦੇ ਨਹੀਂ, ਫਿਰ ਜਿਹੜਾ ਮਿਲੇ ਕੰਮ ਬਸ, ਚਾਹੇ ਭਾਵੇਂ ਹੋਟਲਾਂ 'ਚ ਭਾਂਡੇ ਮਾਂਜਣੇ ਆ, ਟੋਇਲਟਾਂ ਸਾਫ਼ ਕਰਨੀਆਂ, ਕੁਛ ਵੀ ਕਰਨਾ, ਚਲੋ ਕੰਮ ਤਾਂ ਖੈਰ ਪਈ ਕੰਮ ਆ, ਕੰਮ ਦੀ ਕੋਈ ਵੀ ਨਹੀਂ। ਬੁਰਾ ਹੁੰਦਾ ਠੱਗਾ ਠੋਰੀਆਂ ਕਰਨੀਆਂ, ਬੇਈਮਾਨੀ ਕਰਨੀ ਹੈ, ਮੰਗ ਮੰਗ ਖਾਣਾ, ਇਹ ਸਭ ਤੋਂ ਵੱਧ ਬੁਰਾ ਹੈ। ਕਾਰਜ ਤਾਂ ਕੋਈ ਵੀ ਨਹੀਂ, ਪਰ ਇੱਕ ਮਿਹਨਤ ਕੀਤੀ ਹੈ ਸਾਹਮਣੇ ਭਾਈ। ਇੱਥੇ ਅੱਠ ਘੰਟੇ ਕਮਾ ਕੇ ਸੋਲਾਂ ਘੰਟੇ ਅਸੀਂ ਉਡਾਉਣ ਚ ਲਾਉਂਦੇ ਹਾਂ, ਇੱਥੋਂ ਖਾ ਲਿਆ, ਆਹ ਖਰਚ ਲਿਆ, ਉਹ ਖਰਚ ਲਿਆ। ਉੱਥੇ ਤਾਂ ਮੌਕਾ ਹੀ ਨਹੀਂ ਮਿਲਦਾ ਵੀ ਤੂੰ ਖਰਚ, ਕੰਮ ਹੀ ਇੰਨਾ ਹੁੰਦਾ ਵਾ ਕਿ ਇੰਨੀ ਮਿਹਨਤ ਕਰਨੀ ਪੈਂਦੀ ਹੈ ਭਾਈ। ਕਿ ਲੰਬੇ ਲੰਬੇ ਖੇਤ ਆ, ਕਹਿੰਦੇ ਬਾਬਾ ਜੀ ਇੱਧਰੋਂ ਹੋਏ ਢੋਏ ਸਿੱਧੇ ਨਹੀਂ ਕਰ ਦਿੰਦੇ, ਕਹਿੰਦੇ ਸਿੱਧੇ ਕਹਿੰਦੇ ਪੈਸੇ ਨਹੀਂ ਦੇਣੇ, ਜੇ ਕੋਈ ਗਲਤੀ ਕੀਤੀ ਜਿਹਦੀ ਕਹਿੰਦੇ ਚੱਲ ਬਾਹਰ ਆ। ਉਹ ਜ਼ਿਆਦਾ ਤੌਰ 'ਤੇ ਇਹੀ ਹੁੰਦੇ ਆ ਭਾਈ, ਉੱਥੇ ਵਰਕ ਪਰਮਿਟ ਤਾਂ ਹੁੰਦਾ ਨਹੀਂ ਉਹਨਾਂ ਕੋਲੇ, ਕਿ ਉਹਨਾਂ 'ਤੇ ਪੈਸੇ ਰੋਹਬ ਜ਼ਿਆਦਾ ਝਾੜਦੇ ਆ ਫਿਰ ਵੀ ਤੁਸੀਂ ਤਾਂ ਇੱਥੇ ਇਲੀਗਲ ਹੋ। ਉਹਨਾਂ ਨੂੰ ਡਰ ਹੁੰਦਾ ਭਾਈ ਕਰ ਲੈ ਚੁੱਪ ਕਰਕੇ, ਜਿਵੇਂ ਮਰਜ਼ੀ ਉਹ ਗਾਲਾਂ ਕੱਢਣ ਕੁਛ ਕਰਨ। ਹੁਣ ਤੁਹਾਡਾ ਕੀ ਖਿਆਲ ਹੈ ਜਿਵੇਂ ਤੁਸੀਂ ਕਰਦੇ ਹੋ ਪ੍ਰਵਾਸੀਆਂ ਨਾਲ, ਤੁਹਾਡੇ ਨਾਲ ਕੁਛ ਹੁੰਦਾ ਹੀ ਨਹੀਂ ਉੱਥੇ, ਬਹੁਤ ਕੁਛ ਹੁੰਦਾ। ਜਿਹੜੇ ਗਏ ਨੇ, ਚਲੋ ਦਾਸ ਨੂੰ ਤਾਂ ਮਹਾਰਾਜ ਦੀ ਕਿਰਪਾ ਬਈ ਕਿ ਆਪਣੀ ਸੇਵਾ ਕਰਵਾਉਣ ਦੀ ਖਾਤਰ ਪਤਾ ਨਹੀਂ ਕਿੱਥੇ ਕਿੱਥੇ ਦੁਨੀਆ 'ਚ ਘੁਮਾਈ ਜਾਂਦੇ, ਕਿੱਥੇ ਕਿੱਥੇ ਘੁਮਾਉਣਾ ਤਾਂ ਵਾਹਿਗੁਰੂ ਜਾਣਦਾ। ਉਹਦੇ ਚਾਕਰ ਆ ਬਈ, ਹਮ ਚਾਕਰ ਗੋਬਿੰਦ ਕੇ। ਬਸ ਜਦੋਂ ਚਾਕਰੀ ਉਹਦੀ ਕਰਨੀ ਹੈ ਤੇ ਕੰਮ ਹੀ ਤਾਂ ਫਿਰ ਲੈਣਾ ਹੀ ਨਾ ਉਹਨੇ, ਇਸੇ ਨਾਲ ਕਮਾਈ ਜਾਂਦਾ। ਦੇਖਦੇ ਹਾਂ ਦੁਨੀਆ ਦਾ ਹਾਲ ਚ ਬਈ ਤਰੱਕੀ ਗਿਆਨ ਦੇ ਵਿੱਚ ਹੁੰਦੀ ਹੈ, ਐਜੂਕੇਸ਼ਨ। ਤਾਂ ਹੀ ਕਹਿੰਦੇ ਹਾਂ ਭਾਈ ਪੜ੍ਹਾਈ ਜ਼ਰੂਰੀ ਹੈ। ਬਈ ਨਹੀਂ ਸਕੂਲ ਗਿਆ, ਚੱਲ ਵੀ ਫਿਰ ਟਰੈਕਟਰ ਫੜ ਲਾ, ਵੀ ਆਹ ਕੰਮ ਕਰ, ਹੁਣ ਖੇਤੀ 'ਚ ਵੜ ਜਾ। ਕਹਿੰਦੇ ਨਹੀਂ, ਪਹਿਲਾਂ ਪੜ੍ਹ, ਡਿਗਰੀ ਲੈ, ਫਿਰ ਤੂੰ ਖੇਤੀ ਵੱਲ ਆਈਂ, ਤਾਂ ਹੀ ਤਾਂ ਨਵੇਂ ਕੰਮਕਾਰ ਦੇ ਵਿੱਚ ਤੇਰੀ ਰੁਚੀ ਹੋਵੇਗੀ, ਨਵੀਂ ਖੋਜ ਕਾਢ ਨਿਕਲੇਗੀ। ਸਾਡੀ ਸੋਚ ਹੀ ਪੁਰਾਣੀ ਹੈ ਤੇ ਪੁਰਾਣੇ ਹੀ ਰਹਿਣਾ ਨਾ, ਕਿ ਅਸੀਂ ਪੁਰਾਣੀ ਸੋਚ ਹੀ ਜਿਵੇਂ ਜਾਂਦੇ ਹਾਂ। ਨਹੀਂ ਭਾਈ, ਇਸ ਨੂੰ ਬਦਲੋ, ਅਗਾਂਹ ਹੋ। ਹੁਣ ਪਾਤਸ਼ਾਹ ਨੇ ਜੋ ਗੱਲ ਕੀਤੀ ਹੈ ਨਾ ਬਚਨ, ਕਹਿੰਦੇ ਜੇ ਬੰਦਿਆ ਤੈਂ ਸਿਮਰਨ ਭਜਨ ਦਇਆ ਨਹੀਂ ਕੀਨੀ, ਨਾ ਤੂੰ ਸਿਮਰਨ ਕੀਤਾ ਨਾ ਭਜਨ, ਨਾ ਹੀ ਭਾਈ ਦਇਆ। ਸਭ ਤੋਂ ਵੱਡੀ ਦਇਆ ਤਾਂ ਆਪਦੀ ਆਤਮਾ ਉੱਪਰ ਹੁੰਦੀ ਹੈ। ਦੂਜਿਆਂ ਤਾਂ ਫੇਰ ਗੱਲ ਛੱਡ, ਪਹਿਲਾਂ ਆਪਦੇ ਤੇ ਕਰ ਕਿ ਇਹ ਆਤਮਾ ਭਾਈ ਨਰਕਾਂ ਦੀ ਵਾਸੀ ਨਾ ਬਣੇ। ਬੜੇ ਦੁੱਖ ਨੇ, ਦੁੱਖ ਤਾਂ ਆਪਾਂ ਅੱਜ ਕਿਤੇ ਅੱਜ ਘੱਟ ਭੋਗਦੇ ਹਾਂ। ਅੱਜ ਵੀ ਸਾਨੂੰ ਮੌਕਾ ਮਿਲਿਆ ਭਾਈ ਕਿ ਨਿਕਲ ਚੱਲ ਭਾਈ ਇੱਥੋਂ, ਆ ਜਾ ਰੱਬ ਦੇ ਨਾਮ ਵਾਲਾ, ਭਜਨ ਬੰਦਗੀ ਸੇਵਾ ਸਿਮਰਨ ਵਾਲਾ ਆ ਜਾ। ਧਰਮ ਰਾਏ ਜਬ ਲੇਖਾ ਮੰਗੇ, ਕਹਿੰਦੇ ਜਦੋਂ ਧਰਮ ਲੈ ਲੈ ਲੇਖਾ ਮੰਗਣਾ, ਸਭ ਦੇ ਮੰਗਣਾ ਉਹਨੇ, ਤੇਰਾ ਮੇਰਾ ਸਾਧੂ ਮਹੰਤ ਚੋਰ ਠੱਗ ਸਭ ਦਾ ਮੰਗਦਾ। ਤਾਂ ਕਿਆ ਮੁਖ ਲੈ ਕੇ ਜਾਏਗਾ, ਕਿਹੜਾ ਮੂੰਹ ਲੈ ਕੇ ਜਾਏਗਾ? ਖਾਲੀ ਆ ਗਿਆ ਭਾਈ ਉੱਥੋਂ, ਇੱਥੇ ਝੋਲੀ ਭਰ ਕੇ ਲੈ ਜਾ ਕਿ ਜਿਵੇਂ ਵਿਦੇਸ਼ੋਂ ਆਏ ਆ ਝੋਲੀ ਭਰ ਕੇ ਲੈ ਆਇਆ, ਮਾਣ ਮਿਲਦਾ ਨਾ, ਉਵੇਂ ਉੱਥੇ ਵੀ ਮਾਣ ਤਦੀ ਮਿਲਣਾ। ਖਾਲੀ ਗਿਆ ਫੇਰ ਨਹੀਂ ਮਿਲਣਾ, ਧੱਕੇ ਪੈਣਗੇ, ਚੱਲ ਤੇਰੇ ਵਰਗੇ ਤੋਂ ਕੀ ਕਰਾਉਣਾ ਇੱਥੇ, ਤੂੰ ਸਾਡੇ ਕੰਮ ਦਾ ਹੀ ਨਹੀਂ ਹੈ। ਤੈਨੂੰ ਪਤਾ ਸਾਡੇ ਕੰਮ ਕਦੇ ਸੌਖੇ ਨਹੀਂ ਹੈ ਕਿ ਜਿਹੜੇ ਸਾਡੇ ਘਰ ਆ ਜਾਂਦੇ ਆ, ਪ੍ਰਵੇਸ਼ ਕਰ ਜਾਂਦੇ ਆ, ਦੁੱਖ ਉਹਦੇ ਘਰੋਂ ਹੀ ਆਏ ਸੀ ਭਾਈ। ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ, ਛੋਟੇ ਸਾਹਿਬਜ਼ਾਦੇ ਸਾਰੇ ਉਹਨਾਂ ਘਰਾਂ 'ਚ ਹੀ ਆਏ ਹੋਏ ਨੇ, ਉਸ ਘਰ ਦੇ ਵਿੱਚੋਂ ਹੀ, ਵਾਹਿਗੁਰੂ ਦੇ ਘਰ। ਕਿਤੇ ਸਾਨੂੰ ਲੱਗਦਾ ਕਿ ਭਾਈ ਪਤਾ ਨਹੀਂ ਵੀ ਸਾਨੂੰ ਕਿਤੇ ਦੁੱਖ ਤਕਲੀਫਾਂ ਬੜੀਆਂ, ਸਭ ਕੁਝ ਸਹਿਣਾ, ਬਸ ਉਹ ਸਹਿਣ ਵਾਲੀ ਸ਼ਕਤੀ ਦਿੰਦਾ, ਮਹਿਸੂਸ ਨਹੀਂ ਹੋਣ ਦਿੰਦਾ ਕੁਛ, ਬਸ ਆਹ ਫਰਕ ਪੈ ਜਾਂਦਾ। ਆਪਾਂ ਨੂੰ ਸਭ ਕੁਝ ਮਹਿਸੂਸ ਹੁੰਦਾ, ਦੁੱਖ ਤਦ ਵੀ ਰੋਂਦੇ ਹਾਂ, ਸੁੱਖ ਆ ਗਿਆ ਨੱਚਣ ਲੱਗ ਜਾਂਦੇ ਹਾਂ, ਟੱਪਣ ਲੱਗ ਜਾਂਦੇ ਹਾਂ, ਪਰ ਉੱਥੇ ਕੁਛ ਵੀ ਮਹਿਸੂਸ ਨਹੀਂ। ਸੁੱਖ ਦੁੱਖ ਦੋਨੋਂ ਸਮ ਕਰ ਜਾਣੇ ਔਰ ਮਾਨ ਅਪਮਾਨਾ, ਕਿ ਨਾ ਦੁੱਖ ਦਾ ਫਿਕਰ ਨਾ ਸੁੱਖ ਦਾ ਫਿਕਰ, ਕੋਈ ਚਿੰਤਾ ਨਹੀਂ। ਉਹਦੇ ਘਰ ਤਾਂ ਉਸੇ ਬੰਦੇ ਚਾਹੀਦੇ ਆ ਜੋ ਧਰਮ ਨਿਭਾ ਸਕਣ, ਕੂੜ ਕਪਟ ਵਾਲੇ ਨਹੀਂ ਚੱਲਦੇ ਉੱਥੇ। ਜੇ ਤੇ ਕਦੇ ਗੁਰੂ ਨਾਨਕ ਪਾਤਸ਼ਾਹ ਡੋਲ ਜਾਂਦੇ, ਗੁਰੂ ਅਰਜਨ ਪਾਤਸ਼ਾਹ ਤੱਤੀ ਤਵੀ ਤੇ ਡੋਲ ਜਾਂਦੇ, ਦੁਨੀਆ ਦਾ ਧਰਮ ਖਤਮ ਸੀ, ਖਤਰੇ 'ਚ ਸੀ। ਇਹ ਸਭ ਕੁਝ ਹੋਇਆ ਕਿਉਂ? ਉੱਥੇ ਤਾਂ ਕੇਵਲ ਤੋਂ ਕੇਵਲ ਉਹ, ਜਿਵੇਂ ਹੁਣ ਵੱਡੀ ਪੋਜੀਸ਼ਨ ਹੁੰਦੀ ਹੈ ਉੱਥੇ ਹਰ ਇੱਕ ਨੂੰ ਥੋੜ੍ਹੀ ਬਿਠਾ ਦਿੰਦੇ ਹੈ। ਜੇ ਉਹਦੇ 'ਚ ਕੋਈ ਖਾਸੀਅਤ ਹੁੰਦੀ ਹੈ, ਕਹਿੰਦੇ ਨਹੀਂ ਬਈ ਇਹ ਕਰ ਸਕਦਾ, ਉਹਨੂੰ ਹੀ ਵਾਹਿਗੁਰੂ ਆਪਣੇ ਘਰ ਵਾੜਦਾ ਤੇ ਐਸੇ ਬਣਨਾ ਪੈਣਾ ਬਈ। ਹੁਣ ਇਹ ਸਭ ਕੁਝ ਬਣਦਾ ਕਿਵੇਂ ਹੈ, ਕਿਵੇਂ ਪਾਰ ਉਤਾਰਾ ਹੋਣਾ? ਕਹਿਤ ਕਬੀਰ ਸੁਨੋ ਰੇ ਸੰਤੋ, ਸਾਧ ਸੰਗਤ ਤਰ ਜਾਏਗਾ। ਕਿ ਸਤ ਸੰਗਤ ਦੇ ਨਾਲ ਤਰ ਜਾਏਗਾ ਭਾਈ। ਸਤ ਦੀ ਸੰਗਤ ਕਰ, ਸੱਚ ਦੀ ਗੱਲ ਕਰ। ਸੱਤ ਹੈ ਕਿੱਥੇ ਹੈ? ਇਹ ਨਹੀਂ ਹੈ ਕਿ ਕਿਸੇ ਧਰਮ ਸਥਾਨ ਤੇ ਬੈਠ ਕੇ ਇੱਥੇ ਸੱਤ ਹੈ। ਸੱਤ ਤਾਂ ਭਾਈ ਤੇਰੇ ਅੰਦਰ ਬੈਠਾ ਹੈ। ਸੱਤ ਤਾਂ ਗਿਆਨ ਦੇ ਵਿੱਚ ਹੈ। ਗਿਆਨ ਦੱਸਦਾ ਕਿ ਇਹਨੂੰ ਸੱਤ ਕਹਿੰਦੇ ਆ।
ਕਿ ਇਹ ਨਹੀਂ ਕਿ ਧਾਰਮਿਕ ਸਥਾਨ ਤੇ ਬੈਠੇ ਆ, ਗੱਲ ਅਸੱਤ ਦੀ ਹੋ ਰਹੀ ਹੈ, ਮਾਇਆ ਦੀ ਹੋ ਰਹੀ ਹੈ, ਮੇਰੇ ਤੇਰੇ ਦੀ ਗੱਲ ਹੋ ਰਹੀ ਹੈ, ਝਗੜੇ ਫਸਾਦ ਦੰਗੇ ਹੋ ਰਹੇ ਆ। ਕਿ ਜਿੱਥੇ ਮਾਇਆ ਬੈਠੀ ਹੈ ਤੇ ਮਾਇਆ ਹੋਵੇ ਉੱਥੇ ਝਗੜੇ ਨਾ ਹੋਣ, ਫਸਾਦ ਨਾ ਹੋਣ। ਕਿ ਜੇ ਮਾਇਆ ਭਾਈ ਚਾਵੇਂ, ਸਾਰਿਆਂ ਨੇ ਇਹਨੂੰ ਮਾੜਾ ਕਿਹਾ ਵਾ, ਗੁਰਬਾਣੀ ਨੇ ਇਹਨੂੰ ਨਾਗਣੀ ਕਿਹਾ ਵਾ। ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਈ, ਜੋ ਇਸ ਕੀ ਸੇਵਾ ਕਰੇ ਫਿਰ ਤੈਸੀ ਕੋ ਖਾਏ। ਪਰ ਮਾਇਆ ਮਾੜੀ ਵੀ ਬਹੁਤ ਹੈ, ਚਾਰੋਂ ਪਾਸੋਂ ਮਾੜੀ ਹੈ, ਪਰ ਗੁਣ ਵੀ ਹੈਗਾ। ਗੁਣ ਕਿਉਂ ਨਹੀਂ ਹੈ ਭਾਈ? ਤ੍ਰਿਕਾਲ ਦਰਵੈ ਦੁੱਖ ਮੇ ਉਪਾਇ ਰੰਕ ਅੰਤ ਮੇ, ਨਿਧਾਨ ਹੈ ਬਲੋਸ ਕੋ ਤਾਂਤ ਮਾਤ ਜੰਤ ਮੇ, ਕਿਰਤਾ ਤਾਮ ਤਾਮ ਕੋ ਲਗ ਕਿਤੀ ਸਮੇਟ, ਸੁਬਹ ਸੋ ਅੰਕੇ ਤਥਾ ਤਿਆਗ ਹੀ ਸ੍ਰੇਸ਼ਟ ਹੈ। ਹੁਣ ਇਸ ਫਲਸਫੇ ਨੂੰ ਸਮਝਣਾ ਤੇ ਸਭ ਤੋਂ ਪਹਿਲਾਂ ਸਮਝਣਾ ਪਵੇਗਾ, ਆ ਜੋ ਤੁਹਾਨੂੰ ਹੁਣ ਗੁਰੂ ਘਰ ਦੀ ਇੱਕ ਚੀਜ਼ ਦੀ ਗਿਆਨ ਦਵੇਂ ਕਿ ਜਦੋਂ ਘਰ ਗੁਰੂ ਘਰ ਦੇ ਵਿੱਚ ਜੋਤ ਜਗਦੀ ਹੈ ਨਾ, ਕਿ ਉਹਦਾ ਇੱਕ ਮਕਸਦ ਹੁੰਦਾ ਸਮਝਾਵਣ ਦਾ। ਚਲੋ ਉਹਦੇ ਨਾਲ ਭਾਈ ਦੇਸੀ ਘਿਓ ਚੱਲਦਾ, ਸੁਗੰਧੀ ਆਉਂਦੀ ਹੈ, ਸੁਗੰਧ ਹੋ ਗਈ, ਵਾਤਾਵਰਨ ਥੋੜ੍ਹਾ ਸ਼ੁੱਧ ਹੋ ਜਾਂਦਾ ਵਾ, ਪ੍ਰਕਾਸ਼ ਹੋ ਗਿਆ। ਇਹ ਤਾਂ ਗੱਲਾਂ ਚਲੋ ਵਿਗਿਆਨਕ ਹੋ ਗਈਆਂ ਨਾ, ਪਰ ਜੇ ਕਿ ਇਹ ਧਾਰਮਿਕ ਨਾਲ ਤਾਂ ਕੋਈ ਸੰਬੰਧ ਨਹੀਂ ਇਹਦਾ ਭਾਈ। ਵੀ ਇਹ ਨਹੀਂ ਇਹ ਲਾਵਾਂਗੇ ਤਾਂ ਵਾਹਿਗੁਰੂ ਖੁਸ਼ ਹੈ, ਜੇ ਨਾ ਲਈ ਤਾਂ ਨਾਰਾਜ਼ ਹੋ ਜਾਣਾ, ਇਹ ਕੁਛ ਵੀ ਨਹੀਂ ਹੈ। ਹੁਣ ਉਹ ਤੋਂ ਇੱਕ ਗਿਆਨ ਮਿਲਦਾ ਕਿ ਜਿੰਨਾ ਉਹਦੇ ਵਿੱਚ ਕੀ ਹੁੰਦਾ ਕਿ ਇੱਕ ਬਰਤਨ, ਬਰਤਨ ਵਿੱਚ ਘਿਓ ਪਾਇਆ, ਉਹਦੇ ਵਿੱਚ ਅਸੀਂ ਇੱਕ ਬੱਤੀ ਪਾਈ ਹੋਈ ਹੈ ਕਿ ਜੋ ਵਿਚਾਲੇ ਡੰਡੀ ਖੜੀ ਕਰਦੇ ਹਾਂ ਕਿ ਕਿ ਉਹਦੇ ਵਿੱਚ ਅਸੀਂ ਉਹ ਬੱਤੀ ਕੱਢਦੇ ਹਾਂ। ਜਿੰਨਾ ਚਿਰ ਤਾਂ ਭਾਈ ਉਹ ਘਿਓ ਬੱਤੀ ਤੋਂ ਅੱਧਾ ਕੁ ਇੰਚ ਥੱਲੇ ਹੈ, ਉਹਦੇ ਵਿੱਚੋਂ ਸੁਗੰਧੀ ਵੀ ਆਊ, ਪ੍ਰਕਾਸ਼ ਵੀ ਆਊ। ਜੇ ਕਿਤੇ ਮੇਰੇ ਵਰਗੇ ਸਿਆਣੇ ਨੇ ਜਾ ਕੇ ਪਾਤਾ ਉੱਤੇ ਭਰ ਕੇ ਕੜਛੀ ਘਿਓ ਦੀ, ਕਿ ਉੱਤੇ ਦੀ ਕਰਤਾ, ਚੱਲਣਾ ਤਾਂ ਉਹਨੇ ਘਿਓ ਨਹੀਂ ਹੁੰਦਾ ਵਾ, ਪਰ ਉਹਦੇ ਵਿੱਚੋਂ ਫਿਰ ਨਾ ਪ੍ਰਕਾਸ਼ ਆਉਣਾ ਤੇ ਨਾ ਹੀ ਉਹ ਚੋਂ ਸੁਗੰਧ ਆਉਣੀ। ਕਿਉਂ? ਭਰਨ ਵਾਲੇ ਇਹਨਾਂ ਨੂੰ ਬੰਦ ਹੀ ਕਰ ਦਿੱਤਾ ਭਰ ਕੇ। ਬਸ ਇਹੀ ਗੱਲ ਮਾਇਆ ਦੀ, ਇੱਥੋਂ ਹੀ ਅਸੀਂ ਸਮਝਣਾ। ਹੁਣ ਆਹ ਜੋ ਸ਼ਸਤਰ ਦੇ ਕਰਤਾ ਨੇ ਗੱਲ ਕਹੀ, ਕਹਿੰਦੇ ਤ੍ਰਿਕਾਲ ਦਰਵੈ ਦੁੱਖ ਮੇ, ਤਿੰਨ ਕਾਲ। ਸਭ ਤੋਂ ਪਹਿਲਾਂ ਮਾਇਆ ਕਮਾਉਣੀ ਬੜੀ ਔਖੀ ਆ, ਇਕੱਠੀ ਕਰਨੀ ਬਹੁਤ ਔਖੀ ਹੈ, ਬੜੇ ਸੰਕਟ ਸਹਿਣੇ ਪੈਂਦੇ ਆ ਭਾਈ, ਐਵੇਂ ਥੋੜ੍ਹੀ ਹੈ। ਜਿਹੜੇ ਸਾਡੇ ਵੀਰ ਵਿਦੇਸ਼ਾਂ 'ਚ ਬੈਠੇ ਆ, ਇੱਥੇ ਤਾਂ ਚੱਲ ਆਪਾਂ ਨੂੰ ਪਤਾ ਨਹੀਂ, ਉੱਥੇ ਵਾਲਾ ਦੇਖੋ ਬਹੁਤ ਸੰਕਟ ਹੈ, ਬੜੀ ਔਖੀ ਹੈ ਭਾਈ ਕਮਾਉਣੀ ਹੈ। ਜੇ ਕਮਾ ਲਈ ਫਿਰ ਸੰਭਾਲਣੀ ਬੜੀ ਔਖੀ ਹੈ। ਬੈਂਕਾਂ ਵੱਲ ਰੱਖੀਏ ਭਾਰ ਟੈਕਸ, ਘਰੇ ਰੱਖੀ ਚੋਰਾਂ ਦਾ ਡਰ, ਭਾਵ ਇਹ ਦੁੱਖ ਹੀ ਦੁੱਖ ਹੈ ਇਹਦੇ ਵਿੱਚ। ਇਹ ਦੁੱਖਾਂ ਦੀ ਗੱਲ ਦੱਸੀ ਹੈ। ਤ੍ਰਿਕਾਲ ਦਵੈ ਦੁੱਖ ਮੇ ਉਪਾਇ ਰੱਖ ਅੰਤ।
ਹੁਣ ਮਾਇਆ ਆ ਗਈ ਹੈ, ਇਹ ਮਾਇਆ ਭਾਈ ਜਿੰਨਾ ਚਿਰ ਜੇਬ ਦੇ ਵਿੱਚ ਹੈ ਤਦ ਤੱਕ ਤੇਰੇ ਨਾਲ ਲਾਡ ਦੁਲਾਰ ਹੈ। ਤੇ ਇਹ ਮਾਇਆ ਹੀ ਹੈ ਭਾਈ ਜਿਹੜੀ ਘਰ ਦੇ ਵਿੱਚ ਫਸਾਦ ਖੜੇ ਕਰਦੇ, ਇਹ ਮੇਰੀ ਸੀ, ਮੇਰੀ ਸੀ। ਹਲੇ ਬਜ਼ੁਰਗ ਦੀ ਡੈੱਡ ਬੋਡੀ ਵੀ ਹਲੇ ਅੱਗ ਦੇ ਪੂਰੀ ਅਧੀਨ ਨਹੀਂ ਹੁੰਦੀ, ਜਲੀ ਨਹੀਂ ਹੁੰਦੀ, ਉਹ ਖੇਤ ਮੇਰਾ ਵਾ, ਉਹ ਜ਼ਮੀਨ ਮੇਰੀ ਆ, ਇਹ ਘਰ ਮੇਰਾ ਵਾ। ਅੱਛਾ, ਸਾਰੇ ਪਾਸੇ ਵੰਡੀਆਂ ਪਾਉਣਗੇ। ਆ ਦੇਖੋ, ਸਾਰੇ ਪਾਸੇ ਵੰਡੀਆਂ ਪਾਉਣਗੀਆਂ, ਸੋਨਾ ਚਾਂਦੀ ਕੱਪੜਾ ਲੱਤਾ ਜੋ ਕੁਛ ਹੋਊਗਾ। ਤੇ ਜਦੋਂ ਕਹਿੰਦੇ ਆ ਨਾ ਕਿ ਆਹ ਭਾਈ ਬਜ਼ੁਰਗ ਦੇ ਕੱਪੜੇ ਆ, ਸੁੱਟ ਦੋ, ਕਿਸੇ ਸਫਾਈ ਵਾਲੇ ਨੂੰ ਦੇ ਦਿਓ, ਅੱਗ ਲਾ ਦਿਓ, ਉਹ ਤਾਂ ਨਹੀਂ ਕਹਿੰਦੇ ਵੀ ਸੰਭਾਲ ਲਈਏ ਅਸੀਂ। ਉੱਥੇ ਵੀ ਸਾਨੂੰ ਮਾਇਆ ਹੀ ਚੰਗੀ ਲੱਗਦੀ ਹੈ ਕਿ ਭਾਈ ਤੇਰੇ ਨਾਲ ਕੋਈ ਪਿਆਰ ਨਹੀਂ ਸੀ, ਆਹ ਮਾਇਆ ਨਾਲ ਸੀ, ਇਹ ਸਾਨੂੰ ਦੇ ਜਾ, ਕਿ ਸਾਨੂੰ ਮਾਇਆ ਦੇ ਜਾ, ਤੇਰੇ ਕੱਪੜੇ ਲੱਤੇ ਤੋਂ ਕੀ ਲੈਣਾ। ਉਹ ਤਾਂ ਜਦੀ ਇਕੱਠੇ ਕਰਦੇ ਆ, ਨਾਲ ਹੀ ਜਲਾ ਦਿਓ ਜੀ। ਇਹ ਨਹੀਂ ਹੈ ਭਾਈ ਕਿਸੇ ਗਰੀਬ ਪਤਾ ਨਹੀਂ ਕਿਹਨੂੰ ਕਿੱਥੇ ਲੋੜ ਪੈਂਦੀ ਹੈ। ਕਿ ਜਿਹੜੇ ਤੁਸੀਂ ਸੜਕਾਂ ਤੇ ਲੋਕ ਖਰੀਦਦੇ ਨੇ ਭਾਈ ਇਹੀ ਹੁੰਦੇ ਆ, ਉਹ ਧੋ ਸਵਾਰ ਕੇ ਕੈਮੀਕਲ ਦੇ ਨਾਲ ਉਹ ਭਾਈ ਫਿਰ ਅੱਗੇ ਬਾਜ਼ਾਰ ਦੇ ਚਲੋ ਭਾਈ ਕਿਸੇ ਦਾ ਤਨ ਢਕਿਆ ਜਾਵੇ। ਆਹ ਕਿਹੜੀ ਬੇਵਕੂਫੀ ਹੋਈ, ਜਲਾ ਦਿਓ ਕਿ ਢਕਣਾ ਜ਼ਰੂਰੀ ਹੈ ਭਾਈ, ਇੰਨੇ ਕੱਪੜੇ ਪਾ ਦਿਓ। ਇਹ ਦਾਦਕਿਆਂ ਦਾ, ਇਹ ਨਾਨਕਿਆਂ ਦਾ, ਇਹ ਸਹੁਰਿਆਂ ਦਾ, ਪਤਾ ਨਹੀਂ ਕੀ ਕੁਛ ਹੁੰਦਾ। ਦੇਖਦੇ ਹਾਂ ਰੰਗ ਤਮਾਸ਼ੇ ਜੀ ਆਪਾਂ ਰੋਜ਼ ਹੀ ਕੁਛ ਨਾ ਕੁਛ ਹੁੰਦਾ ਹੀ ਰਹਿੰਦਾ ਦੁਨੀਆ ਦੇ ਵਿੱਚ। ਕਿ ਸਾਡੇ ਕੋਲ ਕੇਵਲ ਤੋਂ ਕੇਵਲ ਇੱਕ ਮਨਮਤ ਹੈ, ਅਸੀਂ ਲਈ ਬੈਠੇ ਹਾਂ, ਸਭ ਕੁਝ ਬਣ ਲਿਆ। ਨਾ ਨਾ ਸਾਨੂੰ ਨਹੀਂ ਕੱਪੜੇ ਕੁਪੜੇ ਚਾਹੀਦੇ, ਜਲਾ ਦਿਓ, ਨਾ ਰਜਾਈ ਨਾ ਗਦੈਲਾ ਨਾ ਕੁਛ ਹੋਰ, ਸਭ ਕੁਛ ਸੁੱਟ ਦਿਓ ਨਾਲ ਹੀ। ਇੰਨੇ ਨਫ਼ਰਤ ਹੋ ਜਾਂਦੀ ਹੈ। ਪਰ ਨਫ਼ਰਤ ਕਰਨੀ ਹੈ ਤਾਂ ਮਾਇਆ ਨਾ ਕਰੋ ਭਾਈ, ਨਾ ਬਈ ਇਹ ਵੀ ਕਿਸੇ ਧਰਮ ਦੇ ਲੇਖੇ ਲਾ ਦਿਓ। ਸਹਿ ਸਾਡੇ ਬਜ਼ੁਰਗ ਦੇ ਭਾਈ ਜੋ ਕਰਮ ਅੱਗੇ ਸਹਾਈ ਹੋ ਜਾਣ ਭਾਈ, ਉਹਨਾਂ ਦੀ ਕਮਾਈ ਅਸੀਂ ਕੀ ਕਰਨੀ ਹੈ, ਨਹੀਂ ਰੱਖੀ ਹੈ ਤੇ ਰੱਖੀ ਹੈ ਤੇ ਫਿਰ ਬਣ ਪਤਾ ਕੀ ਗਿਆ। ਜਿਵੇਂ ਬਚਨ ਸ਼ੁਰੂ ਕੀਤਾ ਸੀ, ਅੰਤ ਕਾਲ ਜੋ ਲక్ష్ਮੀ ਸਿਮਰੇ, ਐਸੀ ਚਿੰਤਾ ਮੈਂ ਜੋ ਮਰੇ, ਸਰਪ ਜੋਨ ਬਲ ਬਲ ਉਤਰੇ। ਤੇ ਕਿ ਭਾਈ ਸੱਪ ਦੀ ਜੋਨੀ ਫਿਰ ਘਰੇ ਬੈਠ ਕੇ ਉਹ ਤਾਂ ਆਪਣੇ ਪੋਤੇ ਪੜੋਤਿਆਂ ਨਾਲ ਭਾਈ ਲਾਡ ਕਰੂਗਾ ਹੀ, ਤੁਹਾਡੇ ਦਾਦਾ ਪੜਦਾਦਾ ਬਈ ਉਹ ਉਹ ਗਿਆਨ ਹੀ ਇੱਥੇ ਹੀ ਹੈ। ਉਹ ਜਾਨਵਰ ਵੀ ਕਈ ਵਾਰ ਘਰਾਂ 'ਚ ਹੁੰਦੇ ਆ ਆਪਣੇ, ਆਪਾਂ ਉਸ ਟਾਈਮ ਭੁੱਲ ਜਾਂਦੇ ਹਾਂ, ਉਹਦੇ ਵਿੱਚ ਜਿਹੜੀ ਆਤਮਾ ਬੈਠੀ ਹੈ ਉਹਦੇ ਨਾਲ ਵੀ ਸਾਡਾ ਸੰਬੰਧ ਸੀ, ਉਹ ਸਾਡੇ ਹੀ ਪਰਿਵਾਰ ਦਾ ਕੋਈ ਮੈਂਬਰ ਹੈ। ਇਸ ਤਰ੍ਹਾਂ ਹੋ ਜਾਂਦਾ ਭਾਈ। ਸੋ ਪਾਤਸ਼ਾਹ ਕਹਿੰਦੇ, ਕਹਿਤ ਕਬੀਰ ਸੁਨੋ ਰੇ ਸੰਤੋ, ਸਾਧ ਸੰਗਤ ਤਰ ਜਾਏਗਾ। ਹੁਣ ਸਤ ਸੰਗਤ ਤਾਂ ਭਾਈ ਆਉਣਾ ਪਊਗਾ। ਜੇ ਤੂੰ ਸੰਗਤ ਹੀ ਨਾ ਕੀਤੀ, ਸੰਗਤ ਭਾਵ ਚੰਗੇ ਗੁਣਾਂ ਨੂੰ ਅੰਦਰ ਪ੍ਰਵੇਸ਼ ਨਾ ਕੀਤਾ, ਤੇ ਫੇਰ ਕੀ ਹੋਣਾ ਭਾਈ? ਫਿਰ ਤਾਂ ਉਹੀ ਕੁਛ ਹੋਣਾ।
ਤੇ ਭਾਈ ਫਿਰ ਤਾਂ ਧੱਕੇ ਪੈਣੇ ਨੇ। ਸਿਮਰਨ ਭਜਨ ਦਇਆ ਨੇ ਕੀਨੀ ਤਉ ਮੁਖ ਚੋਟਾਂ ਖਾਏਗਾ। ਧੱਕੇ ਹੀ ਖਾਣਾ ਬਈ, ਅੱਜ ਵੀ ਧੱਕੇ ਹੀ ਖਾਣ ਲੱਗਿਆ ਹੋਇਆ ਵਾਂ ਕਿ ਰੱਬ ਦੇ ਨਾਮ ਦਾ, ਭਜਨ ਦਾ, ਬੰਦਗੀ ਦਾ ਤੈਨੂੰ ਪਤਾ ਹੀ ਨਹੀਂ ਕਹਿੰਦੇ ਕਿਹਨੂੰ ਆ, ਹੈ ਕੀ ਹੈ। ਬਸ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਬਣਾਇਆ, ਕੀ ਖਾਣਾ, ਬਸ ਇੱਧਰੋਂ ਤੁਰੇ ਫਿਰਦੇ ਆ। ਹੁਣ ਜੋਤ ਦੀ ਗੱਲ ਕੀਤੀ ਹੈ, ਜਿੰਨਾ ਚਿਰ ਤਾਂ ਭਾਈ ਉਹ ਘਿਓ ਅੱਧਾ ਇੰਚ ਥੱਲੇ ਰਹਿੰਦਾ, ਉਹ ਜਲਦੀ ਰਹਿੰਦੀ ਹੈ, ਪ੍ਰਕਾਸ਼ ਵੀ ਆਉਂਦਾ, ਸੁਗੰਧੀ ਵੀ ਆਉਂਦੀ ਹੈ। ਤੇ ਉੱਤੇ ਦੀ ਪਾਤਾ ਤੇ ਭਾਈ ਉਹਨੇ ਬੰਦ ਹੋ ਜਾਣਾ। ਉਸੇ ਤਰ੍ਹਾਂ ਹੀ ਮਾਇਆ ਹੀ ਹੈ ਭਾਈ, ਕਿ ਇਹ ਮਾਇਆ ਭਾਈ ਰੱਖਣੀ ਔਖੀ, ਕਮਾਉਣੀ ਔਖੀ, ਸੰਭਾਲਣੀ ਔਖੀ, ਝਗੜੇ ਫਸਾਦ ਦੀ ਜੜ੍ਹ ਆ। ਪਰ ਇਹ ਤੋਂ ਬਗੈਰ ਧਰਮ ਦਾ ਕੋਈ ਕੰਮ ਵੀ ਨਹੀਂ ਹੁੰਦਾ। ਬਿਲਡਿੰਗ ਬਣਾਉਣੀ ਆ, ਕੋਈ ਵੀ ਸਮਾਗਮ ਹੁੰਦੇ ਆ, ਸਾਰਾ ਕੁਛ ਟੈਂਟ ਲਾਉਣੇ ਆ, ਹੋਰ ਕੰਮ ਕਰਨੇ ਆ, ਭਾਵ ਹਲਵਾਈ ਤੱਕ ਜੋ ਵੀ ਕੁਛ ਕਰਦੇ ਆ, ਅਗਰਬੱਤੀ ਤੱਕ ਲੈਣੀ ਆ, ਉਹ ਵੀ ਪੈਸੇ ਦੀ ਹੋਣੀ ਆ। ਕਹਿੰਦੇ ਧਾਰਮਿਕ ਕੰਮ ਇਹ ਤੋਂ ਬਗੈਰ ਵੀ ਨਹੀਂ ਹੁੰਦੇ ਹੈਗੇ, ਪਰ ਧਰਮ ਵਾਲੇ ਇਸ ਨੂੰ ਹਮੇਸ਼ਾ ਥੱਲੇ ਰੱਖਦੇ ਆ ਕਿ ਤੂੰ ਥੱਲੇ ਚੱਲ ਭਾਈ, ਕੋਈ ਗੱਲ ਨਹੀਂ, ਤੂੰ ਹੋਵੇਂ ਨਾ ਹੋਵੇ, ਸਤਿਗੁਰ ਦੇ ਆਸ਼ੀਰਵਾਦ ਦੇ ਵਿੱਚ ਕੋਈ ਕਮੀ ਨਹੀਂ ਹੋਣੀ ਚਾਹੀਦੀ। ਕਿ ਸਤਿਗੁਰ ਦਾ ਜੋ ਆਸ਼ੀਰਵਾਦ ਆ ਉਹਦੇ ਵਿੱਚ ਕੋਈ ਕਮੀ ਨਹੀਂ ਹੋਣੀ ਚਾਹੀਦੀ। ਧਰਮੀ ਦੀ ਇਹੀ ਖਾਸੀਅਤ ਹੁੰਦੀ ਹੈ। ਪਰ ਆਪਾਂ ਆਪਦੇ ਦਿਮਾਗ ਤੇ ਚੜ੍ਹਾ ਲੈਂਦੇ ਹਾਂ, ਸਾਡੇ ਇਸ ਕਰਕੇ ਕਾਰਜ ਨਹੀਂ ਹੁੰਦੇ। ਤੇ ਅੱਗੇ ਸ਼ਾਸਤਰ ਦੇ ਕਰਤਾ ਕਹਿੰਦੇ ਦੇਖ ਭਾਈ, ਇਹ ਭਾਵੇਂ ਚੰਗੀ ਹੈ ਭਾਵੇਂ ਮਾੜੀ ਹੈ, ਸੁਹਾ ਸੁਹਨ ਕੇ ਤਥਾ ਤਿਆਗ ਹੀ ਸ੍ਰੇਸ਼ਟ ਹੈ। ਕਹਿੰਦੇ ਚੰਗੀ ਗੱਲ ਤਾਂ ਇਹੀ ਹੈ, ਇਹ ਤੋਂ ਦੂਰ ਹੀ ਰਹੋ, ਇਹਦੇ ਵਿੱਚ ਫਸਣਾ ਹੀ ਨਹੀਂ ਹੈ। ਹੁਣ ਇੱਥੇ ਜੋ ਗੱਲ ਕੀਤੀ ਹੈ ਕਿ ਸਤ ਸੰਗਤ ਵਿੱਚ, ਇਹ ਨਹੀਂ ਹੈ ਕਿ ਮੰਦਰ ਗੁਰਦੁਆਰੇ ਬੈਠ ਗਿਆ ਸਤ ਸੰਗਤ, ਉੱਥੇ ਸੱਤ ਦੀ ਵਿਚਾਰ ਹੋਣੀ ਚਾਹੀਦੀ ਹੈ। ਇਹ ਨਹੀਂ ਕਿਸੇ ਬਿਲਡਿੰਗ 'ਚ ਬਹਿ ਜਾਏਗਾ ਕਿ ਬੜੇ ਕਹੇਗਾ ਹੁਣ ਬਿਲਡਿੰਗਾਂ ਤਾਂ ਐਸੀਆਂ ਭਾਈ, ਅੰਦਰ ਬੈਠ ਜਾ ਕੇ ਕਿ ਉੱਥੇ ਤੁਹਾਨੂੰ ਕੋਈ ਸ਼ਾਂਤੀ ਮਹਿਸੂਸ ਹੁੰਦੀ ਹੈ, ਉਹ ਤਾਂ ਤੁਸੀਂ ਘਰੇ ਵੀ ਬਣਾ ਸਕਦੇ ਹੋ ਉਸ ਤਰ੍ਹਾਂ ਦੀ ਬਿਲਡਿੰਗ। ਇਹਦਾ ਮਤਲਬ ਇਹ ਨਹੀਂ ਉੱਥੇ ਪਰਮਾਤਮਾ ਬੈਠਾ, ਚਾਰੋਂ ਤਰਫ ਹਰਿਆਲੀ ਲਿਆਤੀ, ਕੋਈ ਤਲਾਬ ਬਣਾ ਤੇ ਕੁਝ ਹੋਰ ਕਰ ਦਿੱਤਾ। ਭਾਵ ਜੋ ਆਪਾਂ ਦੇਖਦੇ ਹਾਂ ਜਿਨ੍ਹਾਂ ਦੇ ਵਿੱਚ ਅਸੀਂ ਰੁੱਝ ਜਾਂਦੇ ਹਾਂ, ਪਰ ਜੇ ਉੱਥੇ ਗਿਆਨ ਹੀ ਨਹੀਂ ਹੈ।